ਸਾਡੇ ਤਾਂ ਵਿਹੜੇ ਵਿੱਚ ਨਿੰਮ ਦਾ ਬਰੂਟਾ ਤੇ ਅਸੀਂ ਕਿੱਕਰਾਂ ਦੇ ਬੂਟੇ ਲਾਵਾਂਗੇ। ਕਹਿੰਦਾ ਬਿੱਲੋ ਨੀ ਅਸੀਂ ਤੁੱਕੇ ਝਾੜ ਝਾੜ ਬੱਕਰੀ ਨੂੰ ਪਾਵਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਖਾਨ ਸਾਹਿਬ ਜੀ ਪਹੁੰਚੇ ਨੇ ਮਲੇਰਕੋਟਲੇ ਤੋਂ ਤੁੱਕਿਆਂ ਦੀ ਫੀਡ ਲੈ ਕੇ। ਤੇ ਤੁੱਕਿਆਂ ਦੀ ਫੀਡ ਪਹਿਲਾਂ ਅਸੀਂ ਰਿਜ਼ਲਟ ਕੱਢ ਕੇ ਦੇਖਿਆ, ਥੋੜਾ ਜਿਹਾ ਮਸਾਲਾ ਘੱਟ ਤੀ ਲਾਇਆ ਹੋਇਆ ਤੇ ਉਹਦਾ ਰੇਟ ਤੀ 650 ਬਣਾਇਆ ਹੋਇਆ। ਅੱਜ ਅਸੀਂ ਮਸਾਲਾ ਲਾਤਾ ਵੱਧ, ਵਧੀਆ ਪਾ ਕੇ ਦਾਣਾ ਫੱਕਾ ਫੀਡ ਬਣਾਤੀ ਤਿਆਰ। ਜੰਮੂ ਕਸ਼ਮੀਰ ਤੋਂ ਲਿਆਂਦੇ ਖਾਨ ਸਾਹਿਬ ਜੀ ਨੇ ਤੁੱਕੇ ਦੇਸੀ ਕਿੱਕਰਾਂ ਦੇ। ਆਹ ਦੇਖੋ, ਵਧੀਆ ਪਿਓਰ ਦੇਸੀ ਕਿੱਕਰਾਂ ਦੇ ਤੁੱਕੇ, ਪੂਰਾ ਸਮਾਨ ਪਾਇਆ ਹੋਇਆ, ਦਾਣਾ ਫੱਕਾ। ਇਹ ਫੀਡ ਦਾ ਰੇਟ 750 ਰੁਪਏ ਗੱਟਾ ਤੇ ਵਧੀਆ ਬੱਕਰੇ ਬੱਕਰੀਆਂ ਵਾਸਤੇ ਬਣਾਇਆ ਹੋਇਆ। ਖਾਣਗੇ ਤੇ ਵਧੀਆ ਤਰਿਉਤੀ ਆਊਗੀ, ਚਮਕ ਆਊਗੀ। ਤੇ ਭਾਈ ਇਹਨਾਂ ਨੂੰ ਕੋਈ ਥਣ ਨਹੀਂ ਖੜਦਾ, ਕਿਸੇ ਨੂੰ ਬੈਬਾਦੀ ਨਹੀਂ ਹੁੰਦੀ। ਬੱਕਰੀਆਂ ਦਾ ਖਾਜਾ ਅਸਲ ਪਹਿਲੇ ਜ਼ਮਾਨੇ 'ਚ ਤੁੱਕੇ ਹੀ ਹੁੰਦੇ ਤੇ ਦੇਸੀ ਕਿੱਕਰਾਂ ਦੇ। ਵੀ ਦੇਸੀ ਕਿੱਕਰਾਂ ਦੀ ਫੀਡ ਪਾਇਆ ਕਰੋ, ਵਿੱਚ ਦਾਣਾ ਰਲਾਇਆ ਹੋਇਆ ਤੇ ਥੈਲਾ 25 ਕਿਲੋ ਦੀ ਭਰਤੀ ਹੈ। ਬੱਕਰੇ ਬੱਕਰੀਆਂ ਨੂੰ ਪਾਓ, ਭੋਰਾ ਭੋਰਾ ਖਾ ਜਾਣਗੇ। ਇਹ ਐ ਨਹੀਂ ਹੈਗਾ ਵੀ ਅੱਧੀਆਂ ਘੁੰਡੀਆਂ ਰਹਿ ਗਈਆਂ, ਰੇਤਾ ਰਹਿ ਗਿਆ, ਸਾਰਾ ਪਾਓ। ਤੇ ਹੁਣ ਮੈਂ ਖਾਨ ਸਾਹਿਬ ਜੀ ਨੂੰ ਬੇਨਤੀ ਕਰਤੀ ਵੀ ਮਾੜਾ ਜਿਹਾ ਮੋਟਾ ਬਣਾਇਆ ਕਰ, ਜਿਹੜਾ ਬੱਕਰੀਆਂ ਜਰਕ ਜਰਕ ਖਾਇਆ ਕਰਨ। ਮੈਂ ਵੀ ਖਾਨ ਸਾਹਿਬ ਜੀ ਨਾਲ ਸਹੁੰ ਖਾ ਕੇ ਕਹਿਣਾ, ਬੱਕਰੀਆਂ ਵਾਲਾ 100 ਥੈਲਾ ਬੁੱਕ ਕਰਿਆ, ਇਹਦੇ ਫਾਰਮ ਤੋਂ ਜਾ ਕੇ ਚੱਕੂਗਾ ਮੈਂ 2 ਰੁਪਏ ਘੱਟ ਵੱਧ। ਪਰ ਮੰਡੀ ਦੇ ਵਿੱਚ ਉਰੇ ਸਭ ਨੂੰ 750 ਦਾ ਰੇਟ ਹੈ, ਕਿਉਂ ਅਗਲਾ ਗੱਡੀ ਭਰ ਕੇ ਲਿਆਇਆ। ਜਿਹੜਾ ਮਰਜ਼ੀ ਮੇਰਾ ਬਾਈ 750 ਨੂੰ ਥੈਲਾ ਲੈ ਸਕਦਾ, ਜਿਹਨੂੰ ਚੰਗਾ ਲੱਗੇ। ਤੇ ਬੱਕਰੇ ਇੱਕ ਇੱਕ ਦੋ ਦੋ ਰੱਖਦੇ ਨੇ ਜਿਹੜੇ ਘਰੇ, ਤਾਂ ਇੱਕ ਥੈਲਾ ਜ਼ਰੂਰ ਪਾਓ, ਇੱਕ ਮਹੀਨਾ ਨਹੀਂ ਮੁੱਕਦਾ, ਇੰਨਾ ਕੁ ਪਾ ਦਿਓ। ਤੁਹਾਨੂੰ ਹਰਾ ਪੱਠਾ ਪਾਉਣ ਦੀ ਲੋੜ ਨਹੀਂ। ਇਹ ਵਧੀਆ ਫੀਡ ਹੈ, ਨਾ ਜ਼ਿਆਦਾ ਸੇਧੇ, ਕਿੰਨੀ ਓ ਮਰਜ਼ੀ ਪਾਈ ਚੱਲੋ। ਦਾਣਾ ਜ਼ਿਆਦੇ ਪਾਉਂਗੇ, ਸੇਧ ਜਾਂਦਾ, ਮੋਕ ਲੱਗ ਜਾਂਦੀ ਹੈ। ਇਹਦਾ ਕੋਈ ਤੁਹਾਨੂੰ ਐਬ ਨਹੀਂ, ਜਿੰਨੀ ਮਰਜ਼ੀ ਪਾ ਦਿਓ, ਹਜਮ ਆਉਂਦੀ ਹੈ। ਕਾਲਾ ਨੂਣ ਪਾਇਆ, ਕਾਲਾ ਜੀਰੀ ਪਾਈ ਹੈ, ਜਮੈਣ, ਕਾਲੀਆਂ ਮਿਰਚਾਂ ਤੇ ਸੌਂਫ, ਸਾਰਾ ਕੁਝ ਪਾਇਆ ਹੋਇਆ, ਜੌਂ, ਮੱਕੀ। ਵਧੀਆ ਫੀਡ, ਇੱਕ ਇੱਕ ਦੋ ਦੋ ਥੈਲੇ ਸਾਰੇ ਲੈ ਕੇ ਜਾਓ ਬਾਈ। ਆਸ ਉਮੀਦ ਕਰਕੇ ਖਾਨ ਸਾਹਿਬ ਜੀ ਗੱਡੀ ਭਰ ਕੇ ਲੈ ਕੇ ਆਏ। ਆਪਾਂ ਇਹਦੀ ਫੈਕਟਰੀ ਚਲਾਈਏ ਤੇ ਚੱਕੀਆਂ ਚਲਾਈਏ, ਮਲੇਰਕੋਟਲੇ ਦਾ ਨਾਂ ਵੀ ਮੂਹਰੇ ਚਲਾਈਏ, ਜਿਨ੍ਹਾਂ ਨੇ ਐਡਾ ਸਟੈਪ ਚੱਕਿਆ ਤੁਹਾਡੇ ਬੱਕਰੇ ਬੱਕਰੀਆਂ ਦੇ ਖਾਜੇ ਵਾਸਤੇ।
ਤੇ ਖਾਜਾ ਵਧੀਆ ਬਣਾਤਾ ਹੈ ਫੀਡ ਦਾ। ਹੁਣ ਤੱਕ ਕਿਸੇ ਨੂੰ ਵੀ ਪਤਾ ਨਹੀਂ ਸੀ ਵੀ ਇਹਨਾਂ ਨੂੰ ਪਾਉਣਾ ਕੀ ਹੈ। ਅਸਲੀ ਖੁਰਾਕ ਤੁੱਕਿਆਂ ਦੀ ਸਾਡੇ ਖਾਨ ਸਾਹਿਬ ਜੀ ਨੇ ਬਣਾਤੀ। ਤੇ ਇਹਨਾਂ ਦਾ 750 ਦਾ ਰੇਟ ਹੈ, 25 ਕਿਲੋ ਦੀ ਭਰਤੀ ਹੈ। ਮਲੇਰਕੋਟਲੇ ਜਾ ਕੇ ਲੈ ਸਕਦੇ ਹੋ, ਪਾ ਕੇ ਦੇਖੋ ਇੱਕ ਇੱਕ ਦੋ ਦੋ ਥੈਲਾ। ਬਾਕੀ 100 ਥੈਲਾ ਮੈਂ ਵੀ ਪਾਉਂ ਐਤਕੀ ਬੱਕਰੀਆਂ ਨੂੰ, ਵਿੱਚੇ ਭੇਡਾਂ ਨੂੰ ਪਾਉਂ। ਕੁਛ ਨਹੀਂ ਹੁੰਦਾ, ਆਪਾਂ nira ਲੈਨੇ ਆ 7-7 ਹਜ਼ਾਰ ਦਾ, 70-70 ਦਾ। ਇਹ ਸਾਰੀਆਂ ਭੋਰਾ ਭੋਰਾ ਤਾਂ ਖਾ ਜਾਇਆ ਕਰਨਗੀਆਂ, ਖੁਰਲੀਆਂ 'ਚ ਪਾ ਦਿਆ ਕਰਾਂਗੇ ਇੱਕ ਥੈਲਾ ਰੋਜ਼ ਦਾ। 60 ਦਿਨਾਂ ਦਾ ਸਿਆਲ ਹੁੰਦਾ, 60 ਦਿਨਾਂ ਚ ਟੱਪ ਜੂਗਾ। 100 ਥੈਲੇ ਨਾਲ ਟਪਾ ਦਾਂਗੇ, ਡੇਢ ਥੈਲਾ ਰੋਜ਼ ਖਾ ਜਾਇਆ ਕਰਨਗੀਆਂ। ਕਿਉਂ ਜੀ? ਸਾਰਾ ਕੁਝ ਵਧੀਆ ਬਾਈ, ਫਿੱਟ ਆ ਗਿਆ, ਪੂਰੀ ਕੁਆਲਿਟੀ ਹੈ, ਲੈ ਕੇ ਜਾਇਓ। ਉਹ ਭਲੇ ਲੋਕੋ, 700 ਦਾ ਕੀ ਆਉਂਦਾ? ਆਪਾਂ ਬਹਿ ਕੇ ਚਾਰ ਬੰਦੇ ਹੋਟਲ ਤੇ ਅੰਨ ਪਾਣੀ ਖਾ ਜਾਂਦੇ ਆ, ਯਾਰ ਮਿੱਤਰ ਇਕੱਠੇ ਹੋ ਕੇ ਖਾ ਜਾਂਦੇ ਆ। ਆਪਦੇ ਪਸ਼ੂਆਂ ਦੀ ਤ੍ਰਿਪਤੀ ਵਾਸਤੇ ਮੇਰੇ ਬਾਗੜੀ ਬਾਈਆਂ ਨੂੰ ਬੇਨਤੀ ਹੈ, ਜਿਹੜੇ ਇੱਕ ਇੱਕ ਦੋ ਦੋ ਮੇਮਨੇ ਰੱਖਦੇ ਨੇ, ਵੀ ਤੁਸੀਂ ਵੀ ਫੀਡ ਪਾਇਆ ਕਰੋ ਆਪੋ ਦੇ ਬੱਕਰੇ ਬੱਕਰੀਆਂ ਨੂੰ। ਸਾਰੇ ਵਪਾਰੀ ਬਾਈਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਬੱਕਰੇ ਬੱਕਰੀਆਂ ਨੂੰ ਇਹ ਫੀਡ ਪਾਓ ਬਾਈ ਤੁੱਕਿਆਂ ਦੀ, ਤੁੱਕਿਆਂ ਦੀ ਫੀਡ ਪਾਓ, ਲਾਭ ਉਠਾਓ। ਜਿਵੇਂ ਪਹਿਲਾਂ ਕਿਹਾ ਕਰਦੇ, ਸਾਡੇ ਤਾਂ ਵਿਹੜੇ ਵਿੱਚ ਨਿੰਮ ਦਾ ਬਰੂਟਾ ਤੇ ਅਸੀਂ ਕਿੱਕਰਾਂ ਦੇ ਬੂਟੇ ਲਾਵਾਂਗੇ। ਕਹਿੰਦਾ ਬਿੱਲੋ ਨੀ ਅਸੀਂ ਤੁੱਕੇ ਝਾੜ ਝਾੜ ਬੱਕਰੀ ਨੂੰ ਪਾਵਾਂਗੇ। ਇਹ ਉਹ ਤੁੱਕੇ ਨੇ ਬਾਈ ਜਿਹੜੇ ਸਾਡੇ ਆਜੜੀ ਵੀਰ ਬਾਂਸਾਂ ਤੇ ਬਾਂਸ ਬੰਨ੍ਹ ਕੇ ਗੂਠੇ ਲਵੇ ਛਟੀ ਦੀ ਖੋਦ ਲਾ ਕੇ ਐ ਛਟੀ ਨੂੰ ਝਟਕਾਉਂਦੇ ਤੇ ਵੀ ਤੁੱਕੇ ਤੇਰਾ ਦਬ ਦਬ ਥੱਲੇ ਆਉਂਦੇ ਤੇ। ਦੇਸੀ ਤੁੱਕੇ, ਇਹ ਦੇਸੀ ਤੁੱਕਿਆਂ ਦੀ ਫੀਡ ਬਣਾਈ ਹੋਈ ਹੈ। ਤੇ ਬਾਕੀ ਜੇ ਦੇਸੀ ਤੁੱਕਿਆਂ ਦਾ ਪਾਊਡਰ ਕੋਈ ਨੌਜਵਾਨ ਖਾ ਲੇ, ਕੱਚੇ ਦੁੱਧ ਦੇ ਗਲਾਸ ਨਾਲ ਤੁੱਕੇ ਪੀ ਕੇ, ਕਾਜੂ ਪਿਸਤੇ ਬਦਾਮ ਪਾ ਕੇ, ਦੇਸੀ ਗੈਂ ਦਾ ਘਿਓ ਰਲਾ ਕੇ, ਤਾਂ ਮਰਦ ਵਾਸਤੇ ਸਹੀ ਕੁਆਲਿਟੀ ਦੀ ਚੀਜ਼ ਹੈ। ਠੀਕ ਹੈ, ਕਹਿੰਦਾ ਮਰਦ ਨੂੰ ਖੁਰਾਕ, ਘੋੜੇ ਨੂੰ ਛੋਲੇ, ਕਦੇ ਨਾ ਹੋਏ ਕਹਿੰਦਾ ਬੰਦਾ ਡੋਲੇ। ਤੇ ਬੁੜ੍ਹਾ ਨਹੀਂ ਹੁੰਦਾ ਹੁੰਦਾ ਜੇ ਬੰਦੇ ਨੂੰ ਤੇ ਘੋੜੇ ਨੂੰ ਖੁਰਾਕ ਮਿਲੇ। ਤੇ ਬਾਈ ਇਹ ਪਸ਼ੂ ਡੰਗਰ ਖੁਰਾਕਾਂ ਦੇ ਨੇ, ਖੁਰਾਕਾਂ ਪਾਓ ਤੇ ਇਹਨਾਂ ਦੇ ਵਿੱਚ ਜਾਨ ਬਣਾਓ। ਖੁਰਾਕ ਪਾਓ ਦੱਬ ਕੇ, ਆਪ ਵੀ ਖਾਓ ਤੇ ਬੰਦੇ ਨੂੰ ਵੀ ਖਵਾਓ। ਤੇ ਦੇਸੀ ਤੁੱਕਿਆਂ ਦਾ ਚੇਤ ਦੇ ਮਹੀਨੇ ਇਹਨਾਂ ਦਾ ਕੱਚੇ ਕੱਚਿਆਂ ਦਾ ਤੋੜ ਕੇ ਜਿੰਨੇ ਬੰਦੇ ਹੋ ਇਹਨਾਂ ਦਾ ਅਚਾਰ ਵੀ ਬਣਾ ਕੇ ਖਾਇਆ ਕਰੋ। ਲੋਕ ਕਹਿੰਦੇ ਨੇ ਸਾਨੂੰ ਅਧਰੰਗ ਹੋ ਗਿਆ, ਤੁਸੀਂ ਅਧਰੰਗ ਕਰਕੇ ਦਿਖਾਇਓ ਜੇ ਤੁੱਕਾਂ ਦਾ ਅਚਾਰ ਖਾਓਗੇ। ਉਹ ਭਲੇ ਲੋਕੋ, ਤੁਸੀਂ ਦੇਸੀ ਚੀਜ਼ਾਂ ਖਾਣੋਂ ਹਟ ਗਏ। ਮੈਂ ਦੇਸੀ ਚੀਜ਼ਾਂ ਖਾਨਾ, ਝੂਠ ਨਹੀਂ ਬੋਲਦਾ। 70 ਸਾਲ ਦਾ ਬੁੜ੍ਹਾ ਹੋ ਰਿਹਾ, ਛਾਲ ਮਾਰ ਕੇ ਟੱਪ ਜਾ ਬਿੱਲੋ ਮੋਰਨੀਏ ਨਾਲ।
ਉਹ ਗੱਲ ਹੈ, ਪਹਿਲਾਂ ਗੀਤ ਜਿਹਾ ਗਾਇਆ ਕਰਦੇ ਮੁੰਡੇ, ਛਾਲ ਤਾਂ ਮਾਰ ਕੇ ਟੱਪ ਜਾ ਨਾਲਾ, ਬੋਤਾ ਮਿੱਤਰਾਂ ਦਾ ਤੈਨੂੰ ਪਲ ਵਿੱਚ ਪਾਰ ਟਪਾਵੇ। ਚੰਗਾ ਜੀ, ਸਤਿ ਸ੍ਰੀ ਅਕਾਲ। ਵੀਡੀਓ ਦੇ ਵਿੱਚ ਕਿ ਜੇ ਕੋਈ ਮੇਥੋਂ ਗਲਤੀ ਹੋ ਗਈ ਹੋਵੇ ਤਾਂ ਵੀਡੀਓ ਦੇ ਵਿੱਚ ਦੇਖਣ ਵਾਲੇ ਬਾਈ ਮੈਨੂੰ ਮਾਫ ਕਰਿਓ। ਹਾਂ, ਧੰਨਵਾਦ, ਸਤਿ ਸ੍ਰੀ ਅਕਾਲ। ਵੱਡੇ ਛੋਟਿਆਂ ਨੂੰ, ਅਫਸਰਾਂ ਨੂੰ, ਮੇਰੇ ਭਾਈਆਂ ਨੂੰ, ਸਾਰੇ ਮੁਲਾਜ਼ਮਾਂ ਨੂੰ ਸਤਿ ਸ੍ਰੀ ਅਕਾਲ। ਧੰਨਵਾਦ ਜੀ।